ਜਦੋਂ ਅਹਾਬ ਰਾਜੇ ਦੇ ਟਾਈਮ ਦੇ ਉੱਤੇ ਇਜ਼ਬਲ ਰਾਣੀ ਸੀਗੀ, ਉਹਨੇ 450 ਨਬੀ ਜਿਹੜੇ ਸੀ ਨਾ ਬਿਆਲ ਦੇ ਪੁਜਾਰੀ ਰੱਖ ਲਏ, ਏਲੀਆ ਇਕੱਲਾ ਹੀ ਸੀਗਾ। ਉਸ ਸਮੇਂ ਇਸਰਾਇਲ ਦੇ ਵਿੱਚ ਪ੍ਰਾਰਥਨਾ ਦੀ ਵਿਧੀ ਜਿਹੜੀ ਸੀ ਟੁੱਟੀ ਹੋਈ ਸੀ, ਲੋਕ ਜਿਹੜੇ ਸੀ ਪਰਮੇਸ਼ਰ ਦੇ ਨਾਲੋਂ ਟੁੱਟੇ ਹੋਏ ਸੀਗੇ। ਹਾਲੇਲੂਇਆ। ਤਾਂ ਕੀ ਗੱਲ ਹੋਈ? ਏਲੀਆ ਕਹਿੰਦਾ ਕਿ ਪਹਿਲੇ ਤੁਸੀਂ ਜਗਵੇਦੀ ਉੱਤੇ ਭੇਟ ਚੜ੍ਹਾਓ, ਆਕਾਸ਼ ਤੋਂ ਅੱਗ ਉਤਰੇਗੀ ਔਰ ਉਹ ਭੇਟ ਨੂੰ ਸਵੀਕਾਰ ਕਰੇਗੀ। ਜਿਹਦੀ ਭੇਟ ਨੂੰ ਆਕਾਸ਼ ਤੋਂ ਅੱਗ ਉਤਰੀ, ਸਵੀਕਾਰ ਕਰੇਗੀ, ਉਹੀ ਪਰਮੇਸ਼ਰ ਹੋਵੇਗਾ। ਕਹਿੰਦਾ, ਬੁਲਾਓ ਆਪਣੇ ਪਰਮੇਸ਼ਰ, ਮਤਲਬ ਤੁਸੀਂ ਜਿਹਨੂੰ ਮੰਨਦੇ ਹੋ, ਉਹਦੀ ਉਪਾਸਨਾ ਕਰੋ ਤੁਸੀਂ, ਕਿ ਉਹ ਅੱਗ ਉਤਾਰੇ ਤਾਂ ਭੇਟ ਨੂੰ ਕੀ ਕਰੇ? ਸਵੀਕਾਰ ਕਰੇ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪੁਕਾਰਦੇ ਰਹੇ, ਨਹੀਂ ਆਏ। ਉਹਨਾਂ ਨੇ ਆਪਣੇ ਸਰੀਰ ਵੀ ਮਤਲਬ ਜ਼ਖਮੀ ਕਰ ਲਏ, ਬਥੇਰਾ ਕੋਈ ਤਸੀਹੇ ਦਿੱਤੇ। ਇਹ ਭਗਤੀ ਨਹੀਂ ਹੈਗੀ। ਹਾਲੇਲੂਇਆ, ਹਾਲੇਲੂਇਆ। ਤਕਾਲਾਂ ਦੀ ਭੇਟ ਦੇ ਸਮੇਂ ਏਲੀਆ ਫੇਰ ਉੱਠਿਆ। ਉਹਨੇ ਪਹਿਲੇ ਕੀ ਕੀਤਾ ਜੀ? ਜਗਵੇਦੀ ਦੀ ਮੁਰੰਮਤ ਕੀਤੀ। ਔਰ ਕੀ ਕੀਤਾ? ਯਾਕੂਬ ਦੇ ਪੁੱਤਰਾਂ ਦੇ ਨਾਲ 12 ਜਿਹੜੇ ਸੀਗੇ ਪੱਥਰ ਲਏ ਔਰ ਪੱਥਰਾਂ ਦੇ ਨਾਲ ਉਹ ਜਗਵੇਦੀ ਦੀ ਮੁਰੰਮਤ ਕੀਤੀ। ਉਹਨੂੰ ਮੁਰੰਮਤ, ਉਹਨਾਂ 12 ਦਾ ਮਤਲਬ ਇਹ ਹੈ ਕਿ ਜਿੰਨੀਆਂ ਗੋਤਾਂ ਆ, ਸਾਰੀਆਂ ਪਰਮੇਸ਼ਰ ਤੋਂ ਦੂਰ ਹੋਈਆਂ ਹੋਈਆਂ ਆ। ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਨਹੀਂ ਕਰਦੀਆਂ, ਬਿਆਲ ਦੀਆਂ ਪੂਜਾ ਕਰਦੀਆਂ, ਦੂਸਰੇ ਦੇਵਤਿਆਂ ਦੀਆਂ ਪੂਜਾ ਕਰਦੀਆਂ ਆ। ਹਾਲੇਲੂਇਆ। ਜਗਵੇਦੀ ਦੀ ਮੁਰੰਮਤ ਕਰਨ ਤੋਂ ਬਾਅਦ ਉਹਨੇ ਕੀ ਕੀਤਾ? ਬਲਦ ਰੱਖਿਆ ਉੱਤੇ, ਉਹਨੂੰ ਸਾਫ਼ ਸਫਾਈ ਕੀਤੀ ਉਹਦੀ। ਔਰ ਇਹਨੇ ਇੱਕ ਗੱਲ ਕਹੀ ਉਹਨੇ ਕਿ ਪਰਮੇਸ਼ਰ, ਅੱਜ ਜਿੰਨੇ ਵੀ ਲੋਕ ਬੈਠੇ ਨਾ, ਜਾਣ ਲੈਣ ਕਿ ਇਸਰਾਇਲ ਉੱਤੇ ਤੂੰ ਇਕੱਲਾ ਹੀ ਪਰਮੇਸ਼ਰ ਆ। ਹਾਲੇਲੂਇਆ। ਉਹ ਇਹ ਗੱਲ ਤਾਂ ਹੀ ਤੁਸੀਂ ਕਹਿ ਸਕਦੇ ਆ ਕਿ ਜੇ ਤੁਸੀਂ ਪਰਮੇਸ਼ਰ ਦੇ ਨਾਲ ਸਮਾਂ ਬਤੀਤ ਕਰਦੇ ਆ। ਪਰਮੇਸ਼ਰ ਨੂੰ ਟਾਈਮ ਪਾਸ ਨਾ ਸਮਝੋ ਕਿ ਜਦੋਂ ਦਿਲ ਆਇਆ ਪ੍ਰਾਰਥਨਾ ਕਰ ਲਈ, ਜਦੋਂ ਦਿਲ ਨਹੀਂ ਆਇਆ ਨਹੀਂ ਪ੍ਰਾਰਥਨਾ ਕੀਤੀ। ਇਹਦਾ ਮਤਲਬ ਤੁਸੀਂ ਮਾਰ ਖਾਓਗੇ। ਹਾਲੇਲੂਇਆ। ਜਦੋਂ ਪਤਰਸ ਨੂੰ ਪ੍ਰਭੂ ਯਿਸੂ ਮਸੀਹ ਜਦੋਂ ਅਮਨ ਨਿਰਾਲੇ ਵਿੱਚ ਲੈ ਕੇ ਗਏ, ਤਾਂ ਢੀਮ ਦੀ ਮਾਰ ਦੇ ਉੱਤੇ ਪ੍ਰਭੂ ਪ੍ਰਾਰਥਨਾ ਕਰਨ ਲੱਗ ਪਏ। ਪ੍ਰਭੂ ਚੇਲਿਆਂ ਨੂੰ ਕਹਿੰਦੇ ਕਿ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਕਿਤੇ ਪਰਤਾਵੇ ਵਿੱਚ ਨਾ ਪੈ ਜਿਓ। ਅੱਜ ਦੀਆਂ ਤੁਹਾਡੀਆਂ ਪ੍ਰਾਰਥਨਾਵਾਂ ਕੀਤੀਆਂ ਗਈਆਂ, ਕੱਲ੍ਹ ਨੂੰ ਜਦੋਂ ਪਰਤਾਵਾ ਆਉਣਾ ਨਾ, ਤੇ ਉਹਦੇ ਵਿੱਚ ਤੁਸੀਂ ਸਰਲ ਤਰੀਕੇ ਨਾਲ ਨਿਕਲ ਜਾਣਾ ਤੁਸੀਂ। ਜਦੋਂ ਇਮਤਿਹਾਨ, ਪਰਤਾਵੇ ਦਾ ਮਤਲਬ ਜੇ ਇਮਤਿਹਾਨ ਆਉਣਾ ਨਾ, ਇਮਤਿਹਾਨ ਵਿੱਚ ਤੁਸੀਂ ਸਰਲ ਤਰੀਕੇ ਨਾਲ ਨਿਕਲ ਜਾਣਾ। ਹਾਲੇਲੂਇਆ। ਕਿਉਂਕਿ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਆ, ਉਹਦੇ ਵਿੱਚ ਆਪਾਂ ਫਸ ਜਾਂਦੇ, ਕਿਉਂਕਿ ਆਤਮਿਕ ਯੁੱਧ ਆ ਇਹ। ਹਾਲੇਲੂਇਆ। ਅਗਰ ਪ੍ਰਾਰਥਨਾ ਕਰਦੇ ਰਹੋਗੇ, ਪਵਿੱਤਰ ਆਤਮਾ ਜਿਹੜਾ ਆ, ਉਹ ਤੁਹਾਨੂੰ ਸਰਲ ਤਰੀਕੇ ਨਾਲ ਉਸ ਜਗ੍ਹਾ ਤੋਂ ਲੈ ਜਾਵੇਗਾ। ਦੂਤਾਂ ਦੀ ਜਿਹੜੀ ਉਪਸਥਿਤ ਆ, ਜਦੋਂ 91 ਨੰਬਰ ਰੂਹ ਚ ਕਹਿੰਦੇ ਆ ਕਿ ਉਹ ਤੇਰੇ ਲਈ ਦੂਤਾਂ ਨੂੰ ਹੁਕਮ ਦੇਗਾ ਕਿ ਤੇਰੇ ਸਾਰੇ ਰਾਹਾਂ ਵਿੱਚ ਕੀ ਕਰਨ?
ਤਾਂ ਜੇ ਤੁਸੀਂ ਪ੍ਰੈਜ਼ੈਂਟ 'ਚ ਰਹੋਗੇ, ਜੇ ਤੁਸੀਂ ਮਤਲਬ ਪ੍ਰਾਰਥਨਾ ਕਰਦੇ ਹੋਵੋਗੇ, ਉਪਾਸਨਾ ਕਰਦੇ ਹੋਵੋਗੇ, ਔਰ ਤੁਹਾਨੂੰ ਪਤਾ ਹੋਊਗਾ ਕਿ ਤੁਸੀਂ ਆਤਮਿਕ ਯੁੱਧ ਦੇ ਵਿੱਚ ਆ ਤੁਸੀਂ। ਹਾਲੇਲੂਇਆ। ਤੁਸੀਂ ਪ੍ਰਾਰਥਨਾ ਕਰਦੇ ਰਹੋਗੇ, ਤੁਹਾਡਾ ਕੰਮ ਆ ਖਾਲੀ ਪ੍ਰਾਰਥਨਾ ਕਰਨੀ। ਤੁਸੀਂ ਪ੍ਰਾਰਥਨਾ ਕਰਦੇ ਰਹੋਗੇ, ਪਰਮੇਸ਼ਰ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ ਪਰਮੇਸ਼ਰ ਕਦੋਂ ਤੁਹਾਨੂੰ ਉਸ ਸਥਿਤੀ ਵਿੱਚ ਦੀ ਕੱਢ ਕੇ ਅੱਗੇ ਲੈ ਜਾਵੇਗਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਜਿਹੜੇ ਸਾਡੇ ਯੁੱਧ ਦੇ ਸ਼ਸਤਰ ਵਸਤਰ ਆ, ਉਹ ਆਤਮਿਕ ਆ, ਉਹ ਲੋਕਾਂ ਨੂੰ ਨਹੀਂ ਦਿਸਣੇ ਉਹ। ਪਰ ਜਦੋਂ ਤੁਸੀਂ ਬੋਲਣਾ ਆ ਨਾ, ਪਰਮੇਸ਼ਰ ਨੇ ਕਰ ਦੇਣਾ। ਪਤਰਸ ਕੈਦਖਾਨੇ ਸੀ, ਕਲੀਸਿਆ ਮਨ ਲਾ ਕੇ ਪ੍ਰਾਰਥਨਾ ਕਰਦੀ। ਉਹ ਕਲੀਸਿਆ ਕਹਿੰਦੀ ਸੀ, ਪ੍ਰਭੂ, ਪਤਰਸ ਸਾਨੂੰ ਚਾਹੀਦਾ ਆ, ਇਹ ਹਥਿਆਰ ਆ। ਪ੍ਰਭੂ, ਸਾਨੂੰ ਪਤਰਸ ਚਾਹੀਦਾ ਆ। ਪ੍ਰਭੂ, ਪਤਰਸ ਤੇਰੀ ਮਹਿਮਾ ਲਈ, ਵਡਿਆਈ ਕਰਨ ਲਈ ਆ। ਹਾਲੇਲੂਇਆ। ਤੁਹਾਡਾ ਕੰਮ ਆ ਕਿ ਰੱਬ ਦੇ ਬੰਦੇ ਲਈ, ਉਹਦੇ ਘਰਾਣੇ ਲਈ ਪ੍ਰਾਰਥਨਾ ਕਰੋ ਕਿ ਪ੍ਰਭੂ, ਉਹ ਬੋਲਣ ਨੂੰ ਦੇ ਜੋ ਦੂਸਰਿਆਂ ਲਈ ਬਰਕਤ ਤੇ ਆਸ਼ੀਸ਼ ਦਾ ਕਾਰਨ ਹੋਵੇ। ਪ੍ਰਭੂ, ਤੇਰੇ ਦਾਸ, ਤੇਰੀ ਦਾਸੀਆਂ ਜਦੋਂ ਵੀ ਤੇਰੇ ਭਵਨ ਵਿੱਚ ਆਉਣ, ਜਿੱਥੇ ਵੀ ਜਾਣ, ਪ੍ਰਭੂ, ਤੇਰੇ ਕੰਮ ਹੋਣ, ਤੇਰੀ ਮਹਿਮਾ, ਤੇਰੀ ਵਡਿਆਈ ਹੋਵੇ। ਤੁਸੀਂ ਇਮਾਨਦਾਰੀ ਨਾਲ ਮਹਿਮਾ ਕਰੋ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਕਿ ਲੜਾਈ ਲਹੂ ਮਾਸ ਨਾਲ ਨਹੀਂ ਹੈਗੀ। ਆਪਾਂ ਲਹੂ ਮਾਸ ਨਾਲ ਸਮਝ ਕੇ ਬੈਠੇ ਹੋਏ ਆ, ਕਿਉਂਕਿ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਸਾਨੂੰ ਭਾਲਦਾ ਫਿਰਦਾ ਕਿ ਕਦੋਂ ਸਾਨੂੰ ਪਾੜ ਕੇ ਖਾਵੇ। ਉਹ ਪਾੜਨ ਨੂੰ ਫਿਰਦਾ। ਉਹ ਕਹਿੰਦਾ ਕਿ ਮੈਂ ਪਰਮੇਸ਼ਰ ਦੀ ਮਹਿਮਾ ਨਹੀਂ ਹੋਣ ਦੇਣੀ, ਮੈਂ ਸਵਰਗ 'ਚ ਜਾਣ ਹੀ ਨਹੀਂ ਦੇਣਾ, ਜਿੱਥੇ ਮੈਂ ਜਾਣਾ ਉੱਥੇ ਇਹ ਹੋਣੇ ਆ। ਹਾਲੇਲੂਇਆ। ਹੁਣ ਪ੍ਰਭੂ ਕਹਿੰਦਾ, ਮੈਂ ਜਾ ਰਿਹਾ, ਤੁਹਾਡੇ ਵਾਸਤੇ ਨਿਵਾਸ ਸਥਾਨ ਬਣਾਵਾਂਗਾ, ਜਿੱਥੇ ਮੈਂ ਹੋਵਾਂਗਾ ਉੱਥੇ ਤੁਸੀਂ ਹੋਵੋਗੇ। ਹਾਲੇਲੂਇਆ। ਸ਼ੈਤਾਨ ਨੂੰ ਵੀ ਪਤਾ ਲਿਖਿਆ ਹੋਇਆ ਇਦਾਂ, ਲਿਖੇ ਵਚਨ ਤੋਂ ਅਣਜਾਣ ਨਹੀਂ ਹੈਗਾ, ਪਰ ਜਦੋਂ ਅਸੀਂ ਪ੍ਰਾਰਥਨਾ ਦੇ ਨਾਲ ਬੋਲਦੇ ਆ, ਉਹਦੀ ਪਾਵਰ ਵੱਧਦੀ ਆ। ਹਾਲੇਲੂਇਆ। ਕਲੀਸਿਆ ਕਿੱਥੇ ਜਾ ਕੇ ਪ੍ਰਾਰਥਨਾ ਕਰਦੀ ਸੀ? ਵਚਨ 'ਚ ਲਿਖਿਆ, ਜੇਲ੍ਹ ਨੂੰ ਕੀ, ਮਤਲਬ ਜੇਲ੍ਹ ਨੂੰ ਹਿਲਾ ਦਿੱਤਾ, ਜਿੰਦਰੇ ਟੁੱਟ ਗਏ। ਉਹ ਜਿੱਥੇ ਪਤਰਸ ਬੈਠਾ ਸੀ, ਉਹ ਜਗ੍ਹਾ ਤੇ ਚਾਨਣ ਹੋ ਗਿਆ ਕੋਠੜੀ ਦੇ ਵਿੱਚ। ਦੂਤ ਆਇਆ, ਪਤਰਸ ਦੀ ਬੱਖੀ ਤੇ ਹੱਥ ਮਾਰਿਆ, ਉੱਠ। ਪਤਰਸ ਕੀ ਕਰਦਾ ਸੀ? ਪਤਰਸ ਕਹਿੰਦਾ, ਮੈਂ ਸੁਪਨਾ ਹੀ ਵੇਖ ਰਿਹਾ ਹਾਂ। ਪਤਰਸ ਮਗਰ ਮਗਰ ਚੱਲ ਪਿਆ। ਸਾਰੇ ਬੂਹੇ ਖੁੱਲ੍ਹੇ ਜੇਲ੍ਹ ਦੇ ਜਿੰਨੇ ਵੀ ਸੀਗੇ। ਫਾਟਕ ਦੇ ਵਿੱਚ ਦੀ ਜਦੋਂ ਬਾਹਰ ਗਿਆ, ਜਦੋਂ ਗਲੀ 'ਚ ਗਿਆ ਨਾ, ਦੂਤ ਤੋਂ ਵੱਖ ਹੋ ਗਿਆ। ਫੇਰ ਇਹਨੂੰ ਪਤਾ ਲੱਗਾ ਕਿ ਮੈਂ ਸੁਪਨਾ ਨਹੀਂ ਵੇਖ ਰਿਹਾ, ਇਹ ਰਿਜ਼ਲਟ ਆ ਪ੍ਰਾਰਥਨਾ ਦਾ, ਇਹ ਆਤਮਿਕ ਯੁੱਧ। ਹਾਲੇਲੂਇਆ। ਤੁਸੀਂ ਪ੍ਰਾਰਥਨਾ ਕਰਨੀ, ਪਰਮੇਸ਼ਰ ਨੇ ਕੰਮ ਕਰਨਾ। ਹਾਲੇਲੂਇਆ। ਇਹ ਆਤਮਿਕ ਯੁੱਧ, ਕਿਉਂਕਿ ਤੁਸੀਂ ਪਰਮੇਸ਼ਰ ਦੇ ਗਵਾਹ ਹੋ। ਔਰ ਬਚਨ 'ਚ ਲਿਖਿਆ, ਤੁਸੀਂ ਧਰਤੀ ਦੇ ਬੰਨੇ ਤੱਕ ਮੇਰੇ ਕੀ ਹੋਵੋਗੇ? ਗਵਾਹ ਹੋਵੋਗੇ। ਪਰਮੇਸ਼ਰ ਤੁਹਾਡੇ ਰਸਤਿਆਂ ਨੂੰ ਸਾਫ਼, ਰਸਤਿਆਂ ਨੂੰ ਕਲੀਅਰ ਕਰਦਾ ਜਾਵੇਗਾ।
ਉਹ ਕਹਿੰਦਾ, ਮੇਰੇ ਤੋਂ ਸਿੱਖੋ। ਪਰਮੇਸ਼ਰ ਕਹਿੰਦਾ ਕਿ ਮੈਂ ਮੰਨਦਾ ਕੀ ਆ ਜੀ? ਕੋਮਲ ਆ, ਗਰੀਬ ਆ। ਤੂੰ ਆਪਣੇ ਜੀਆਂ ਵਿੱਚ ਕੀ ਪਾਉਂਗੇ? ਆਰਾਮ ਪਾਉਂਗੇ। ਅੱਜ ਪਰਮੇਸ਼ਰ ਦੇ ਜੂਲੇ ਨੂੰ ਆਪਣੇ ਉੱਤੇ ਲੈ ਲਓ ਤੁਸੀਂ। ਹਾਲੇਲੂਇਆ। ਜੂਲਾ ਉਹਦਾ ਪ੍ਰਾਰਥਨਾ ਆ, ਪਰਮੇਸ਼ਰ ਦੀ ਮਹਿਮਾ ਵਡਿਆਈ ਕਰਨੀ। ਜਦੋਂ ਘਰ ਦੇ ਜੀ ਚਾਰ ਆ, ਪੰਜ ਜੀ ਆ, ਬੈਠੋ, ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਕੀ ਕਰੋ? ਵਡਿਆਈ ਕਰੋ। ਇਹ ਆ ਪਰਮੇਸ਼ਰ ਦਾ ਜੂਲਾ। ਪਰਮੇਸ਼ਰ ਦੇ ਕੰਮਾਂ ਨੂੰ ਕਰੋ, ਇਹ ਆ ਪਰਮੇਸ਼ਰ ਦਾ ਜੂਲਾ। ਔਰ ਪਰਮੇਸ਼ਰ ਤੁਹਾਨੂੰ ਸਿਖਾਵੇਗਾ। ਬਚਨ 'ਚ ਲਿਖਿਆ, ਜਿਹੜੇ ਪਰਮੇਸ਼ਰ ਜਿਨ੍ਹਾਂ ਨੂੰ ਚੁਣਦਾ ਹੈ, ਉਹਨਾਂ ਨੂੰ ਸਿਖਾਉਂਦਾ ਵੀ ਆ ਔਰ ਉਹਨਾਂ ਦੀ ਬੁੱਧਾਂ ਨੂੰ ਕੀ ਕਰਦਾ ਪਰਮੇਸ਼ਰ? ਖੋਲਦਾ ਆ। ਇਸ ਲਈ ਡਰੋ ਨਾ, ਘਬਰਾਓ ਨਾ। ਹਾਲੇਲੂਇਆ।
ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੇਰੇ ਤੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ, ਅਤੇ ਤੁਸੀਂ ਆਪਣੇ ਜੀਆਂ ਵਿੱਚ ਆਰਾਮ ਪਾਓਗੇ, ਕਿਉਂ ਜੋ ਮੇਰਾ ਜੂਲਾ ਹੌਲਾ ਅਤੇ ਮੇਰਾ ਭਾਰ ਹਲਕਾ ਹੈ।
ਹਾਲੇਲੂਇਆ। ਤੁਸੀਂ ਆਪਣੇ ਜੀਆਂ ਵਿੱਚ ਆਰਾਮ ਪਾਓਗੇ, ਕਿਉਂਕਿ ਮੇਰਾ ਜੂਲਾ ਹਲਕਾ ਤੇ ਮੇਰਾ ਭਾਰ ਕੀ ਹੈ ਜੀ? ਹੌਲਾ ਆ, ਹੌਲਾ। ਹਾਲੇਲੂਇਆ। ਤੁਹਾਨੂੰ ਭਾਰ ਨਹੀਂ ਹੋਊਗਾ, ਕਿਉਂਕਿ ਪਰਮੇਸ਼ਰ ਨੇ ਤੁਹਾਡੇ ਭਾਰ ਨੂੰ ਲੈ ਲਿਆ ਹੋਇਆ ਆ। ਪਹਿਲੀ ਲਾਈਨ 'ਚ ਉਹਨੇ ਕਿਹਾ ਕਿ ਇਹ ਥੱਕੇ ਤੇ ਭਾਰ ਲੱਦੇ ਲੋਕੋ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਕੀ ਦਵਾਂਗਾ? ਤੁਹਾਡਾ ਭਾਰ ਪਰਮੇਸ਼ਰ ਲੈਣ ਨੂੰ ਤਿਆਰ ਆ। ਹਾਲੇਲੂਇਆ। ਫਸਟ ਕੰਡੀਸ਼ਨ ਪਰਮੇਸ਼ਰ ਨੇ ਕਿਹਾ ਕਿ ਆਪਣਾ ਭਾਰ ਮੈਨੂੰ ਦੇ ਦਿਓ ਤੁਸੀਂ। ਪਰ ਅਸੀਂ ਪਰਮੇਸ਼ਰ ਨੂੰ ਇਹ ਕਿੱਦਾਂ ਅਸੀਂ ਇਨਸਾਨੀ ਤੌਰ ਤੇ ਸੋਚਦੇ ਹਾਂ। ਤੁਸੀਂ ਬੋਲੋਗੇ, ਪਰਮੇਸ਼ਰ ਤੁਹਾਡੇ ਭਾਰ ਨੂੰ ਲੈ ਲਵੇਗਾ। ਹਾਲੇਲੂਇਆ। ਕਿ ਪਰਮੇਸ਼ਰ, ਮੈਂ ਆਪਣੇ ਭਾਰ ਨੂੰ ਤੈਨੂੰ ਸੌਂਪਦਾ ਆ। ਜਦੋਂ ਤੁਸੀਂ ਆਪਣੇ ਭਾਰ ਨੂੰ ਪਰਮੇਸ਼ਰ ਨੂੰ ਸੌਂਪੋਗੇ, ਤਾਂ ਫੇਰ ਕੀ ਆ? ਪਰਮੇਸ਼ਰ ਤੁਹਾਡੇ ਭਾਰ ਨੂੰ ਲੈ ਲਵੇਗਾ। ਤੁਹਾਡਾ ਕੰਮ ਆ ਕਿ ਤੁਸੀਂ ਪਰਮੇਸ਼ਰ ਦੀ ਉਪਾਸਨਾ ਕਰੋ। ਹਾਲੇਲੂਇਆ। ਇਸ ਲਈ ਡਰੋ ਨਾ ਕਿਸੇ ਗੱਲ ਤੋਂ ਵੀ। ਯਸਾਯਾਹ 41 ਅਧਿਆਇ, ਉਹਦੀ 10 ਆਇਤ ਪੜ੍ਹਾਂਗੇ, ਕਿਉਂਕਿ ਅਸੀਂ ਡਰਦੇ ਹਾਂ, ਅਸੀਂ ਕਿੱਦਾਂ ਯੁੱਧ 'ਚ ਕਿੱਦਾਂ ਲੜਾਂਗੇ ਅਸੀਂ। ਉਹ ਲੜਦਾ ਵੀ ਪਰਮੇਸ਼ਰ ਹੀ ਆ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਡੇ ਅੱਗੇ ਅੱਗੇ ਚੱਲਾਂਗਾ। ਯਸਾਯਾਹ 45 ਦੇ ਵਿੱਚ ਕਹਿੰਦਾ ਕਿ ਮੈਂ ਤੁਹਾਡੇ ਅੱਗੇ ਅੱਗੇ ਚੱਲਾਂਗਾ, ਹਰ ਉਚਾਈ ਨੂੰ ਪੱਧਰਿਆ ਕਰ ਦਿਆਂਗਾ, ਪਿੱਤਲ ਦੇ ਦਰਾਂ ਨੂੰ ਭੰਨ ਦਿਆਂਗਾ, ਲੋਹੇ ਦੇ ਹੋੜਿਆਂ ਨੂੰ ਵੱਢ ਦਿਆਂਗਾ। ਮੈਂ ਤੁਹਾਨੂੰ ਧਰਤੀ ਦੇ ਲੁਕੇ ਛੁਪੇ ਹੋਏ ਪਦਾਰਥ ਦਿਆਂਗਾ, ਤਾਂ ਤੁਸੀਂ ਜਾਣੋਗੇ ਮੈਂ ਤੁਹਾਡਾ ਕੀ ਹਾਂ ਜੀ? ਪਰਮੇਸ਼ਰ। ਤੁਸੀਂ ਮੇਰੇ ਕੀ ਹੋ ਜੀ? ਉਹ ਪਰਮੇਸ਼ਰ ਲੜਦਾ ਪਰਮੇਸ਼ਰ ਹੀ ਆ। ਹਾਲੇਲੂਇਆ। ਕਿਉਂਕਿ ਆਤਮਿਕ ਯੁੱਧ ਆ, ਲੜਨਾ ਪਰਮੇਸ਼ਰ ਨੇ ਆ, ਪਰ ਉਹਨੇ ਕੀ ਕਰਨਾ? ਤੁਸੀਂ ਉਹਦੇ ਗਵਾਹ ਹੋ ਤੁਸੀਂ। ਹਾਲੇਲੂਇਆ। ਔਰ ਜਿਹੜਾ ਗਵਾਹ ਆ, ਜਦੋਂ ਕਾਇਦੇ ਮੁਜਬ ਲੜਦਾ ਹੈ ਨਾ, ਤਾਂ ਉਹਨੂੰ ਫੇਰ ਕੀ ਮਿਲਦਾ ਆ? ਮੁਕਟ ਮਿਲਦਾ ਹੈ। ਹਾਂਜੀ, ਪੜ੍ਹਾਂਗੇ। ਨਹੀਂ, 41, 41 ਦੀ 10।
ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ। ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ। ਮੈਂ ਤੈਨੂੰ ਜ਼ੋਰ ਬਖਸ਼ਾਂਗਾ।
ਹਾਲੇਲੂਇਆ। ਪਰਮੇਸ਼ਰ ਕਹਿੰਦਾ, ਨਾ ਡਰ, ਮੈਂ ਤੇਰੇ ਕੀ ਆ ਜੀ? ਨਾ ਘਾਬਰ, ਮੈਂ ਤੇਰਾ ਕੀ ਆ? ਪਰਮੇਸ਼ਰ ਆ। ਮੈਂ ਤੈਨੂੰ ਕੀ ਬਖਸ਼ਾਂਗਾ? ਜ਼ੋਰ ਬਖਸ਼ਾਂਗਾ। ਤੁਸੀਂ ਪਰਮੇਸ਼ਰ ਦੀ ਮਹਿਮਾ ਕਰੋ, ਪਰਮੇਸ਼ਰ ਤੁਹਾਨੂੰ ਜ਼ੋਰ ਦੇਵੇਗਾ। ਬਚਨ 'ਚ ਲਿਖਿਆ, ਉਹ ਆਪਣਾ ਜ਼ੋਰ, ਆਪਣਾ ਬਲ ਪਹਿਨਾਉਂਦਾ ਆ। ਪੌਲਸ ਕਹਿੰਦਾ, ਜਦੋਂ ਜਦੋਂ ਮੈਂ ਨਿਰਬਲ ਹੁੰਨਾ ਨਾ, ਕਮਜ਼ੋਰ ਹੁੰਨਾ, ਤਦੋਂ ਤਦੋਂ ਪਰਮੇਸ਼ਰ ਮੈਨੂੰ ਆਪਣੇ ਨਵੇਂ ਬਲ ਦੇ ਨਾਲ ਭਰਦਾ ਆ। ਕਿਉਂਕਿ ਇਹ ਯੁੱਧ ਜਿਹੜਾ ਆ, ਇਹ ਸਰੀਰਕ ਤੌਰ ਤੇ ਨਹੀਂ ਹੈਗਾ, ਆਤਮਿਕ ਤੌਰ ਤੇ ਆ। ਬਚਨ ਲਿਖਿਆ, ਸੱਚੇ ਭਗਤ ਆਤਮਾ ਤੇ ਸੱਚਾਈ ਦੇ ਨਾਲ ਪਿਤਾ ਦੀ ਭਗਤੀ ਕਰਨਗੇ। ਪਿਤਾ ਇਹੋ ਜਿਹਾ ਭਗਤਾਂ ਨੂੰ ਕੀ ਹੈ ਜੀ? ਚਾਹੁੰਦਾ ਆ। ਪਿਤਾ ਆਤਮਾ ਆ। ਹਾਲੇਲੂਇਆ। ਔਰ ਜਦੋਂ ਅਸੀਂ ਰੂਹ ਤੇ ਸੱਚਾਈ ਦੇ ਨਾਲ ਮਹਿਮਾ ਕਰਦੇ ਆ, ਜਦੋਂ ਅਸੀਂ ਉਹਦੇ ਨਾਲ ਜੁੜ ਕੇ ਉਹਦੀ ਮਹਿਮਾ ਕਰਦੇ ਆ, ਪਰਮੇਸ਼ਰ ਨਵੇਂ ਦਾਨ ਔਰ ਵਰਦਾਨਾਂ ਨਾਲ ਭਰਦਾ, ਪਰਮੇਸ਼ਰ ਨਵੇਂ ਕੰਮ ਕਰਦਾ ਪਰਮੇਸ਼ਰ। ਹਾਲੇਲੂਇਆ। ਉਸ ਜਗ੍ਹਾ ਤੇ ਪਰਮੇਸ਼ਰ ਕਹਿੰਦਾ, ਨਾ ਡਰ, ਮੈਂ ਤੇਰੇ ਕੀ ਆ? ਘਬਰਾਓ ਨਾ ਕਿਸੇ ਗੱਲ ਲਈ, ਡਰੋ ਨਾ ਤੁਸੀਂ। ਪਰਮੇਸ਼ਰ ਕਹਿੰਦਾ, ਮੈਂ ਤੁਹਾਡੇ ਅੱਗੇ ਚੱਲਾਂਗਾ, ਹਰ ਉਚਾਈ ਨੂੰ ਕੀ ਕਰਾਂਗਾ? ਪੱਧਰਿਆ ਕਰ ਦਿਆਂਗਾ, ਕੋਈ ਉਚਾਈ ਤੁਹਾਡੇ ਮੂਹਰੇ ਨਹੀਂ ਆਵੇਗੀ। ਮੈਂ ਪਿੱਤਲ ਦੇ ਦਰਾਂ ਨੂੰ ਕੀ ਕਰ ਦਿਆਂਗਾ? ਭੰਨ ਦਿਆਂਗਾ। ਮੈਂ ਲੋਹੇ ਦੇ ਹੋੜਿਆਂ ਨੂੰ ਵੱਢ ਦਿਆਂਗਾ। ਮੈਂ ਤੁਹਾਨੂੰ ਜਿਹੜੇ ਧਰਤੀ 'ਚ ਲੁਕੇ ਹੋਏ ਛੁਪੇ ਹੋਏ ਪਦਾਰਥ ਆ ਨਾ, ਉਹ ਮੈਂ ਤੁਹਾਨੂੰ ਦਵਾਂਗਾ। ਕਹਿੰਦਾ, ਮੈਂ ਆ ਤੁਹਾਡਾ ਪਰਮੇਸ਼ਰ, ਜਿਹਨੇ ਤੁਹਾਨੂੰ ਬੁਲਾਇਆ, ਜਿਹਨੇ ਤੁਹਾਨੂੰ ਨਾਮ ਲੈ ਕੇ ਪੁਕਾਰਿਆ ਹੋਇਆ ਆ। ਹਾਲੇਲੂਇਆ। ਇਸ ਲਈ ਘਬਰਾਓ ਨਾ, ਕਿਸੇ ਗੱਲ ਲਈ ਡਰੋ ਨਾ, ਘਬਰਾਓ ਨਾ, ਚਿੰਤਾ ਨਾ ਕਰੋ ਕਿਸੇ ਗੱਲ ਲਈ। ਤੁਸੀਂ ਉਪਾਸਨਾ ਕਰੋ ਪਰਮੇਸ਼ਰ ਦੀ। ਹਾਂਜੀ, ਅੱਗੇ।
ਮੈਂ ਤੇਰੀ ਸਹਾਇਤਾ ਕਰਾਂਗਾ। ਹਾਂ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਸੰਭਾਲਾਂਗਾ।
ਮੈਂ ਤੇਰੀ ਸਹਾਇਤਾ ਕਰਾਂਗਾ ਔਰ ਮੈਂ ਤੈਨੂੰ ਫਤਿਹਮੰਦ ਸੱਜੇ ਹੱਥ ਨਾਲ ਕੀ ਕਰਾਂਗਾ? ਦਾਊਦ ਕਹਿੰਦਾ, ਮੇਰੀ ਸਹਾਇਤਾ ਕਿੱਥੋਂ ਆਵੇਗੀ? ਹਾਲੇਲੂਇਆ। ਉਹ ਕਹਿੰਦਾ, ਮੇਰੀ ਸਹਾਇਤਾ ਪਰਮੇਸ਼ਰ ਤੋਂ ਆਵੇਗੀ, ਮੈਂ ਪੁਕਾਰਾਂਗਾ ਔਰ ਪਰਮੇਸ਼ਰ ਮੈਨੂੰ ਕੀ ਦੇਵੇਗਾ? ਉੱਤਰ ਦੇਵੇਗਾ। ਜਦੋਂ ਅਮਾਲੇਕੀਆਂ ਨੇ ਸਿਕਲਗ ਪੂਰਾ ਸ਼ਹਿਰ ਨੂੰ ਸਾੜ ਦਿੱਤਾ ਔਰ ਦਾਊਦ ਦੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਸੀਗੇ, ਹੋਰ ਵੀ ਜਿੰਨੇ ਸੀ, ਉਹਨਾਂ ਨੂੰ ਬੰਦੀ ਬਣਾ ਕੇ ਲੈ ਗਏ ਨਾ। ਦਾਊਦ ਜਦੋਂ ਆਇਆ ਨਾ, ਉਹਨੇ ਦੇਖਿਆ ਕਿ ਸ਼ਹਿਰ ਸਾਰਾ ਜਿਹੜਾ ਸਾੜ ਦਿੱਤਾ ਗਿਆ ਆ, ਉਹ ਗੋਡੇ ਟੇਕ ਕੇ ਬੈਠਾ ਪਰਮੇਸ਼ਰ ਦੇ ਮੂਹਰੇ। ਉਹਨੇ ਇੱਕੋ ਗੱਲ ਕਹੀ ਕਿ ਪਰਮੇਸ਼ਰ, ਮੈਂ ਉਹਨਾਂ ਦੇ ਮਗਰ ਜਾਵਾਂ ਕਿ ਨਾ ਜਾਵਾਂ? ਪਰ ਆਵਾਜ਼ ਆਈ ਕਿ ਨਿਸੰਗ ਤੂੰ ਉਹਨਾਂ ਦੇ ਮਗਰ ਜਾ, ਕਿਉਂਕਿ ਮੈਂ ਉਹਨਾਂ ਨੂੰ ਤੇਰੇ ਹੱਥ ਵਿੱਚ ਕਰ ਦਿੱਤਾ ਹੈ। ਹਾਲੇਲੂਇਆ। ਗਿਦਿਓਨ ਦੇ ਬਾਰੇ ਅਸੀਂ ਪੜ੍ਹਦੇ ਹਾਂ ਨਾ, ਗਿਦਿਓਨ ਜਦੋਂ ਮਤਲਬ ਅਮਾਲੇਕੀ ਜਦੋਂ ਆਏ, ਅਮੋਨੀਏ ਆਏ, ਉਹਨਾਂ ਨੇ ਕੀ ਕੀਤਾ? ਉਹ ਜਦੋਂ ਆਉਂਦੇ ਸੀਗੇ, ਉਹਨਾਂ ਦਾ ਸਾਰਾ ਜਿੰਨਾ ਸਾਜੋ ਸਮਾਨ, ਖਾਣਾ ਦਾਣਾ ਸਾਰਾ ਕੁਝ ਚੱਕ ਕੇ ਲੈ ਜਾਂਦੇ ਸੀਗੇ, ਟਿੱਡੀਆਂ ਵਾਂਗੂ ਆਉਂਦੇ ਸੀਗੇ।
ਤੇ ਪਰਮੇਸ਼ਰ ਨੂੰ ਉਹ ਜਿਹੜਾ ਗਿਦੌਨ ਸੀਗਾ, ਉਹ ਚੁਬੱਚੇ 'ਚ ਬੈਠ ਕੇ ਕੀ ਛੱਟ ਰਿਹਾ ਸੀਗਾ? ਕਣਕ ਛੱਟ ਰਿਹਾ ਸੀ। ਤੇ ਦੂਤ ਕੀ ਕਹਿੰਦਾ? ਇਹ ਤਕੜੇ ਸੂਰਬੀਰ। ਉਹ ਡਰਦਾ ਮਾਰਾ, ਮਤਲਬ ਅਮਾਲੇਕੀਆਂ ਤੋਂ ਡਰਦਾ ਹੋਇਆ, ਅਮੋਨੀਆਂ ਤੋਂ ਡਰਦਾ ਹੋਇਆ ਕੀ ਕਰ ਰਿਹਾ ਸੀਗਾ? ਮਤਲਬ ਫਲਿਸਤੀਨੀਆਂ ਤੋਂ ਡਰਦਾ ਹੋਇਆ ਕਣਕ ਦੇ ਦਾਣੇ ਛੱਟ ਰਿਹਾ ਸੀ ਉਹ। ਪਰ ਦੂਤ ਕੀ ਕਹਿ ਰਿਹਾ ਹੈ? ਹੇ ਤਕੜੇ ਸੂਰਬੀਰ, ਪਰਮੇਸ਼ਰ ਤੇਰੇ ਹੱਥੀਂ ਇਸਰਾਏਲ ਨੂੰ ਫਤਿਹ ਦਵਾਵੇਗਾ। ਜਿਹੜੇ ਕੰਮ ਮਨੁੱਖ ਨਹੀਂ ਕਰ ਸਕਦੇ, ਪਰਮੇਸ਼ਰ ਉਹਨਾਂ ਕੰਮਾਂ ਨੂੰ ਕਰਨ ਦੀ ਤਾਕਤ ਰੱਖਦਾ। ਜਿਹੜੇ ਕੰਮ ਤੁਸੀਂ ਸਰੀਰ ਦੇ ਅਨੁਸਾਰ ਨਹੀਂ ਕਰ ਸਕਦੇ, ਆਪਣੀ ਬੁੱਧ ਦੇ ਅਨੁਸਾਰ ਨਹੀਂ ਕਰ ਸਕਦੇ, ਉਹ ਕੰਮ ਤੁਸੀਂ ਆਤਮਿਕ ਯੁੱਧ ਦੇ ਵਿੱਚ ਤੁਸੀਂ ਉਹ ਕੰਮ ਨੂੰ ਕਰ ਸਕਦੇ ਹੋ। ਹਾਲੇਲੂਇਆ। ਬੈਠੋ ਪਰਮੇਸ਼ਰ ਦੇ ਨਾਲ, ਬੈਠ ਕੇ ਪਰਮੇਸ਼ਰ ਦੀ ਮਹਿਮਾ ਕਰੋ। ਤੁਸੀਂ ਬੈਠ ਕੇ ਪਰਮੇਸ਼ਰ ਦੀ ਮਹਿਮਾ ਕਰੋਗੇ, ਉਹ ਕੰਮ ਜਿਹੜੇ ਮਤਲਬ ਮਹੀਨੇ ਬੱਧੀ ਹੋਣ ਵਾਲੇ ਹੁੰਦੇ, ਸਾਲਾਂ ਬੱਧੀ ਹੋਣ ਵਾਲੇ ਹੁੰਦੇ, ਪਰਮੇਸ਼ਰ ਉਹਨਾਂ ਦਿਨਾਂ ਦੇ ਵਿੱਚ ਕਰਨ ਦੀ ਤਾਕਤ ਰੱਖਦਾ ਪਰਮੇਸ਼ਰ। ਯਾਦ ਹੈ ਮੈਨੂੰ 2021 ਦੀ ਗੱਲ, ਮੇਰੀ ਨੂੰਹ ਨੇ ਬਾਹਰ ਜਾਣਾ ਸੀ ਜਿੱਦਾਂ ਉਸ ਸਮੇਂ ਟਿਕਟ ਵੀ ਹੋ ਗਈ, ਸਾਰਾ ਕੁਝ, ਸੰਤ ਜੀ, ਵਿਜੇ ਸੰਤ ਜੀ ਨਾਲ। ਜਦੋਂ ਅਸੀਂ ਮਤਲਬ ਦਿੱਲੀ ਐਮਬੈਸੀ ਗਏ, ਜਿੱਦਾਂ ਉਸ ਨਹੀਂ ਐਮਬੈਸੀ ਨਹੀਂ, ਜਦੋਂ ਆਪਾਂ ਜਾਈਦਾ ਏਅਰਪੋਰਟ ਤੇ, ਦਿੱਲੀ ਏਅਰਪੋਰਟ ਤੇ ਗਏ ਜਦੋਂ, ਮਤਲਬ ਜਹਾਜ਼ ਤੇ ਚੜ੍ਹਨਾ ਸੀਗਾ, ਉਹ ਕਹਿੰਦੇ ਤੇਰਾ ਜਿਹੜਾ ਮਤਲਬ ਮੈਡੀਕਲ ਆ ਐਕਸਪਾਇਰ ਹੋ ਗਿਆ ਹੈ, ਜਿੱਦਾਂ ਤੂੰ ਜਹਾਜ਼ ਤੇ ਚੜ੍ਹ ਨਹੀਂ ਸਕਦੀ। ਉਹ ਪ੍ਰੋਸੀਜਰ 28 ਦਿਨ ਦਾ ਪ੍ਰੋਸੀਜਰ ਆ ਘੱਟ ਤੋਂ ਘੱਟ ਵੀ। ਔਰ ਉਸ ਸਮੇਂ ਇਦਾਂ ਸੀਗਾ ਕਿ 15 ਤੋਂ 20 ਦਿਨ ਰਹਿ ਗਏ ਸੀਗੇ ਜਿੱਦਾਂ ਕਲਾਸ ਜਿਹੜੀ ਆ ਮਤਲਬ ਅਟੈਂਡ ਕਰਨ ਲਈ। ਜੇ ਉਹ ਕਲਾਸ ਅਟੈਂਡ ਨਹੀਂ ਕਰਦੀ ਤਾਂ ਉਹਦਾ ਸਾਲ, ਉਹ ਸਾਲ ਵੀ ਖਰਾਬ ਹੋ ਜਾਂਦਾ ਸੀ ਉਹਦਾ। ਪਰਮੇਸ਼ਰ ਦੀ ਇਦਾਂ ਦੀ ਕਿਰਪਾ ਹੋਈ, ਉਸ ਤੋਂ ਪਹਿਲਾਂ ਜਦੋਂ ਮਤਲਬ ਐਕਸਪਾਇਰ ਹੋਣਾ ਸੀਗਾ ਉਹ ਮੈਡੀਕਲ, ਅਸੀਂ ਉਥੋਂ ਮਤਲਬ ਜਾ ਕੇ ਲੁਧਿਆਣੇ ਜਾ ਕੇ ਮਤਲਬ ਮੈਡੀਕਲ ਜਿਹੜਾ ਸੀ ਆਪਾਂ ਅਪਰੂਵ ਕਰਾ ਲਿਆ, ਪਰ ਉਹਨਾਂ ਨੇ ਜਿੱਦਾਂ ਐਮਬੈਸੀ ਵਾਲਿਆਂ ਨੇ ਨਹੀਂ ਚੜ੍ਹਾਇਆ ਸੀਗਾ, ਜਿੱਦਾਂ ਉਹ ਐਕਸਪਾਇਰ ਹੀ ਚੱਲੀ ਜਾਂਦਾ ਸੀ ਉਹਨਾਂ ਦੀ ਡੇਟ ਦੇ ਵਿੱਚ। ਅਸੀਂ ਬੋਲੇ ਉੱਥੇ ਮੈਂ, ਵਿਜੇ ਸੰਤ ਜੀ, ਹੋਰ ਵੀ ਮਤਲਬ ਮੇਰੇ ਬ੍ਰਦਰ ਸੀ ਨਾਲ, ਸਾਰੇ ਜਣੇ ਗਏ ਅਸੀਂ ਐਮਬੈਸੀ। ਉੱਥੇ ਮਤਲਬ ਜਾ ਕੇ ਗਏ, ਉੱਥੇ ਸਾਨੂੰ ਅੰਦਰ ਹੀ ਨਹੀਂ ਕਿਸੇ ਨੇ ਵੜਨ ਦਿੱਤਾ। ਐਮਬੈਸੀ 'ਚ ਉੱਦਾਂ ਹੀ ਹੱਥ ਲਾ ਕੇ ਅਸੀਂ ਆ ਗਏ ਵਾਪਸ। ਸਾਡੀ ਬੁੱਧ, ਸਾਡੀ ਸਮਝ, ਸਾਡਾ ਕੁਝ ਵੀ, ਸਾਰਾ ਕੁਝ ਮਿੱਟੀ, ਫੇਲ ਸਾਰਾ ਕੁਝ। ਆ ਗਏ ਅਸੀਂ ਵਾਪਸ ਘਰ ਨੂੰ। ਜਦੋਂ ਅਸੀਂ ਘਰ ਆਏ ਵਾਪਸ, ਅਸੀਂ ਕੁੰਡੇ ਬੰਦ ਕਰ ਲਏ। ਕੁੰਡੇ ਬੰਦ ਕਰਕੇ ਗੋਡੇ ਟੇਕ ਲਏ ਪ੍ਰਭੂ ਦੇ ਅੱਗੇ, ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਅੱਜ ਅਸੀਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਦੂਸਰੇ ਦਿਨ 10 ਵਜੇ ਬੇਟੀ ਨੂੰ ਫੋਨ ਆਇਆ, ਜਿੱਦਾਂ ਮਤਲਬ ਮੈਸੇਜ ਆ ਗਿਆ ਕਿ ਜਿਹੜਾ ਤੁਹਾਡਾ ਮਤਲਬ ਮੈਡੀਕਲ ਆ, ਉਹ ਅਪਰੂਵਡ ਹੋ ਗਿਆ ਜਿੱਦਾਂ।
ਉਹ ਕੰਮ ਜਿਹੜਾ 28 ਦਿਨਾਂ 'ਚ ਨਹੀਂ ਹੋਣਾ ਸੀ, ਆਤਮਿਕ ਯੁੱਧ ਦੇ ਵਿੱਚ ਉਹ ਜਿਹੜਾ ਕੰਮ ਆ, ਆਤਮਿਕ ਰੀਤੀ ਦੇ ਨਾਲ ਦੂਸਰੇ ਦਿਨ ਉਹ ਕੰਮ ਹੋ ਗਿਆ। ਫਿਰ ਆ ਗਈ, ਹੁਣ ਆਪਾਂ ਟਿਕਟ ਵੀ ਦੁਬਾਰਾ ਲੈਣੀ ਪੈਣੀ, ਕਿਉਂਕਿ ਪਹਿਲੀ ਟਿਕਟ ਜਿਹੜੀ ਸੀ ਉਹ ਫੇਲ ਹੋ ਗਈ। ਟਿਕਟ ਦਾ ਵੀ ਇੰਤਜ਼ਾਮ ਪਰਮੇਸ਼ਰ ਨੇ ਕਰ ਦਿੱਤਾ। ਧੰਨਵਾਦ ਆ ਪਰਮੇਸ਼ਰ ਦਾ ਕਿ ਦੋਹਾਂ ਤਿੰਨਾਂ ਦਿਨਾਂ ਵਿੱਚ ਹੀ ਪਰਮੇਸ਼ਰ ਵਿਦੇਸ਼ ਲੈ ਕੇ ਚਲੇ ਗਿਆ। ਹਾਲੇਲੂਇਆ। ਉਹ ਜਿਹੜੇ ਕੰਮ ਤੁਸੀਂ ਨਹੀਂ ਕਰ ਸਕਦੇ ਹੋ, ਆਤਮਿਕ ਰੀਤੀ ਨਾਲ ਉਹ ਕੰਮ ਕਰਨ ਦੀ ਪਰਮੇਸ਼ਰ ਤਾਕਤ ਦਿੰਦਾ ਤੁਹਾਨੂੰ। ਹਾਲੇਲੂਇਆ।